ਲਓ ਜੀ, ਅੱਜ ਆ ਨਵਾਂ ਤੇ ਵੱਡਾ ਪਟਾਕਾ ਪੈ ਗਿਆ। ਪਹਿਲੀ ਵਾਰ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਐਸੀ ਵੱਡੀ ਖਬਰ ਸੁਣ ਰਹੇ ਹੋ ਜਿਹਦੇ ਤੇ ਤੁਹਾਡੇ ਕੰਨ ਵੀ ਸੁਣ ਕੇ ਹੈਰਾਨ ਹੋ ਜਾਣਗੇ। ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕੀ ਬੋਲਣਗੇ ਤੇ ਉਹਨਾਂ ਦੀ ਪਾਰਟੀ ਕੀ ਬੋਲੇਗੀ? ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਪਹਿਲੀ ਵਾਰ ਇੰਨੇ ਵੱਡੇ ਤੇ ਗੰਭੀਰ ਦੋਸ਼ ਲੱਗੇ ਨੇ ਕਿ ਉਹਨਾਂ ਨੇ ਕਰੋੜਾਂ ਰੁਪਈਏ ਦਾ ਘਪਲਾ ਕੀਤਾ ਹੈ। ਪਹਿਲੀ ਵਾਰ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਸਬੂਤ ਇਕੱਠੇ ਕਰਕੇ ਕਰੋੜਾਂ ਦਾ ਘਪਲਾ ਕਰਨ ਦੀ ਸ਼ਿਕਾਇਤ ਪੰਜਾਬ ਦੇ ਡੀਜੀਪੀ ਨੂੰ ਤੇ ਈਡੀ ਨੂੰ ਕਰ ਦਿੱਤੀ ਗਈ ਹੈ। ਔਰ ਇਹ ਪੂਰਾ ਮਾਮਲਾ ਉਠਾਇਆ ਹੈ ਸੁਖਪਾਲ ਸਿੰਘ ਖਹਿਰਾ ਨੇ। ਸੁਖਪਾਲ ਸਿੰਘ ਖਹਿਰਾ ਕਈ ਸਾਰੇ ਤੱਥ ਸਬੂਤ ਲੈ ਕੇ ਮੀਡੀਆ ਦੇ ਸਾਹਮਣੇ ਆਏ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਉਸ ਦੇ ਓਐਸਡੀ ਦੇ ਉੱਪਰ ਕਰੋੜਾਂ ਰੁਪਏ ਦਾ ਸਿੱਧਾ ਘਪਲਾ ਕਰਨ ਦਾ ਵੱਡਾ ਦੋਸ਼ ਲਾਇਆ। ਤੇ ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਮੈਂ ਇਹ ਸਾਬਤ ਵੀ ਕਰੂੰਗਾ। ਸੁਖਪਾਲ ਸਿੰਘ ਖਹਿਰਾ ਦੇ ਅਨੁਸਾਰ ਇਸ ਮਾਮਲੇ 'ਚ ਮੁੱਖ ਮੰਤਰੀ ਫਸਣਗੇ ਔਰ ਲਾਜ਼ਮੀ ਤੌਰ ਤੇ ਜੇਲ੍ਹ ਜਾਣਾ ਪਵੇਗਾ। ਹੁਣ ਸਵਾਲ ਇਹ ਹੈ ਕਿ ਕੀ ਈਡੀ ਜਾਂ ਫਿਰ ਪੰਜਾਬ ਦੇ ਡੀਜੀਪੀ ਜਿਨ੍ਹਾਂ ਨੂੰ ਸ਼ਿਕਾਇਤ ਕੀਤੀ ਹੈ, ਕੀ ਉਹ ਇਸ ਮਾਮਲੇ ਦੇ ਉੱਪਰ ਜਾਂਚ ਕਰਕੇ ਕਾਰਵਾਈ ਕਰਨਗੇ? ਮਾਮਲਾ ਕੀ ਹੈ, ਪੂਰੀ ਕਹਾਣੀ ਅਖੀਰ ਤੱਕ ਸੁਣਿਓ ਤੇ ਸਮਝਿਓ। ਆਪਣਾ ਕਮੈਂਟ ਜ਼ਰੂਰ ਲਿਖਿਓ ਕਿ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਸਬੂਤ ਕਰੋੜਾਂ ਦੇ ਘਪਲੇ ਦੇ ਸੁਖਪਾਲ ਖਹਿਰੇ ਨੇ ਰੱਖੇ ਨੇ ਔਰ ਜਿੱਦਾਂ ਉਹ ਮੁੱਖ ਮੰਤਰੀ ਭਗਵੰਤ ਮਾਨ ਤੇ ਉਸ ਦੇ ਓਐਸਡੀ ਤੇ ਦੋਸ਼ ਲਾ ਰਿਹਾ ਹੈ, ਕੀ ਉਹ ਤੁਹਾਨੂੰ ਠੀਕ ਲੱਗਦੇ ਨੇ, ਵਾਜਬ ਲੱਗਦੇ ਨੇ ਜਾਂ ਐਵੇਂ ਝੂਠ ਲੱਗਦਾ ਹੈ? ਸਭ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਪਿਆਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਤੇ ਜੇ ਅਜੇ ਤੱਕ ਬੈਲ ਵਾਲਾ ਜਿਹੜਾ ਬਟਨ ਹੈ ਸਬਸਕ੍ਰਾਈਬ ਦੇ ਨਾਲ ਉਹ ਨੱਪ ਕੇ ਆਲ ਨਹੀਂ ਕੀਤਾ ਤਾਂ ਕਿਰਪਾ ਕਰਕੇ ਉਹ ਜ਼ਰੂਰ ਕਰ ਲਓ। ਸੁਖਪਾਲ ਖਹਿਰਾ ਮੀਡੀਆ ਦੇ ਸਾਹਮਣੇ ਆਏ, ਉਹਨਾਂ ਨੇ ਕਿਹਾ ਕਿ ਜਿਹੜੀ ਸੜਕ ਸੁਰੱਖਿਆ ਫੋਰਸ ਭਗਵੰਤ ਮਾਨ ਸਾਹਿਬ ਉਹਨਾਂ ਨੇ ਬਣਾਈ ਹੈ, ਉਹਦੇ ਲਈ ਇੱਕ ਸੌ ਚੁਤਾਲੀ ਗੱਡੀਆਂ ਟੋਇਟਾ ਹੈਲਿਕਸ ਦੀਆਂ ਲਈਆਂ ਗਈਆਂ। ਸੁਖਪਾਲ ਖਹਿਰਾ ਨੇ ਕਿਹਾ ਕਿ ਹਰ ਇੱਕ ਗੱਡੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਤੇ ਉਸ ਦੇ ਓਐਸਡੀ ਨੇ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਘਪਲਾ ਕੀਤਾ ਤੇ ਇੱਕ ਸੌ ਚੁਤਾਲੀ ਗੱਡੀਆਂ ਦੇ ਵਿੱਚ ਸੁਖਪਾਲ ਖਹਿਰਾ ਨੇ ਦਿਖਾਇਆ ਕਿ ਇਹ ਘਪਲਾ ਕਈ ਕਰੋੜਾਂ ਦਾ ਬਣਦਾ ਹੈ। ਸੁਖਪਾਲ ਖਹਿਰਾ ਨੇ ਦੱਸਿਆ ਕਿ ਟੋਇਟਾ ਹੈਲਿਕਸ ਦੀ ਇੱਕ ਗੱਡੀ ਜਿਹੜੀ ਇਹਨਾਂ ਨੇ ਪੈਂਤੀ ਛੱਤੀ ਲੱਖ ਰੁਪਏ ਦੀ ਖਰੀਦੀ ਹੈ, ਉਹ ਕਹਿੰਦਾ ਵੀ ਜਦੋਂ ਆਮ ਲੋਕ ਕੋਈ ਵੀ ਖਰੀਦਣ ਜਾਂਦੇ ਨੇ, ਸੁਖਪਾਲ ਖਹਿਰਾ ਨੇ ਮੀਡੀਆ ਸਾਹਮਣੇ ਸਬੂਤ ਦਿਖਾਏ। ਉਹ ਕਹਿੰਦੇ ਕਿ ਦੇਖੋ, ਸਾਡੇ ਪਿੰਡ ਤੋਂ ਇਹੀ ਗੱਡੀ ਇੱਕ ਵਿਅਕਤੀ ਲੈ ਕੇ ਆਇਆ, ਹੋਰ ਲੋਕਾਂ ਨੇ ਜਿਨ੍ਹਾਂ ਨੇ ਟੋਇਟਾ ਦੀਆਂ ਇਸ ਤਰ੍ਹਾਂ ਗੱਡੀਆਂ ਲਈਆਂ, ਜਦੋਂ ਗੱਡੀ ਲੈਣ ਜਾਈ ਜਾਂਦੀ ਹੈ ਤਾਂ ਕੰਪਨੀ ਹਰ ਇੱਕ ਗੱਡੀ ਦੇ ਉੱਪਰ ਮੋਟੀ ਛੋਟ ਦਿੰਦੀ ਹੈ। ਕਾਗਜ਼ਾਂ ਦਾ ਰੇਟ ਪਹਿਲਾਂ ਹੋਰ ਹੁੰਦਾ, ਆਨਲਾਈਨ ਰੇਟ ਪਹਿਲਾਂ ਹੋਰ ਹੁੰਦਾ, ਤੇ ਜਦੋਂ ਲੈਣ ਜਾਂਦੇ ਆ ਤਾਂ ਇੱਕ ਡੀਲ ਹੁੰਦੀ ਹੈ, ਬਾਰਗੇਨਿੰਗ ਹੁੰਦੀ ਹੈ, ਸੌਦੇਬਾਜ਼ੀ ਹੁੰਦੀ ਹੈ। ਤੇ ਸੁਖਪਾਲ ਸਿੰਘ ਖਹਿਰਾ ਨੇ ਕਾਗਜ਼ ਦਿਖਾਏ, ਉਹ ਕਹਿੰਦਾ ਦੇਖੋ ਸਾਡਾ ਬੰਦਾ ਗੱਡੀ ਲੈ ਕੇ ਆਇਆ, ਦਸ ਲੱਖ ਰੁਪਏ ਦੀ ਛੋਟ ਉਹਨੂੰ ਇੱਕ ਗੱਡੀ 'ਚ ਮਿਲੀ ਹੈ। ਉਹ ਕਹਿੰਦਾ ਜਿਹੜਾ ਇੱਕ ਗੱਡੀ ਲੈ ਰਿਹਾ, ਜੇ ਉਹਨੂੰ ਦਸ ਲੱਖ ਦੀ ਛੋਟ ਕੰਪਨੀ ਦੇ ਰਹੀ ਹੈ, ਤਾਂ ਜਿਹੜਾ ਦੋ ਤਿੰਨ ਲਊਗਾ ਉਹਨੂੰ ਇਸ ਤੋਂ ਵੱਧ ਮਿਲੇਗੀ। ਤੇ ਸੁਖਪਾਲ ਖਹਿਰਾ ਕਹਿੰਦਾ ਹੋਰ ਵੀ ਕਿੰਨਿਆਂ ਤੋਂ ਅਸੀਂ ਪਤਾ ਕੀਤਾ ਜਿਨ੍ਹਾਂ ਨੇ ਗੱਡੀਆਂ ਟੋਇਟਾ ਦੀਆਂ ਖਰੀਦੀਆਂ, ਸਾਰਿਆਂ ਨੂੰ ਇਸੇ ਤਰ੍ਹਾਂ ਛੋਟਾਂ ਮਿਲੀਆਂ। ਤੇ ਕਹਿੰਦਾ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ ਤੇ ਉਹਨਾਂ ਦੇ ਅੰਡਰ ਹੀ ਇਹ ਜਿਹੜਾ ਪੁਲਿਸ ਦਾ ਡਿਪਾਰਟਮੈਂਟ ਹੈ ਇਹ ਆਉਂਦਾ ਹੈ, ਤਾਂ ਕਹਿੰਦੇ ਜਦੋਂ ਇਹਨਾਂ ਨੇ ਇੱਕ ਸੌ ਚੁਤਾਲੀ ਗੱਡੀਆਂ ਖਰੀਦੀਆਂ ਨੇ ਤਾਂ ਸੁਖਪਾਲ ਖਹਿਰਾ ਕਹਿੰਦੇ ਇੱਕ ਗੱਡੀ ਦੇ ਉੱਪਰ ਲਾਜ਼ਮੀ ਪੰਦਰਾਂ ਲੱਖ ਤੱਕ ਦਾ ਡਿਸਕਾਊਂਟ ਇਹਨਾਂ ਨੂੰ ਮਿਲਣਾ ਸੀ। ਸੁਖਪਾਲ ਕਹਿੰਦੇ ਉਹ ਲਿਆ ਕਿਉਂ ਨਹੀਂ ਗਿਆ? ਪਰ ਨਾਲ ਦੀ ਨਾਲ ਸੁਖਪਾਲ ਖਹਿਰਾ ਨੇ ਕਿਹਾ ਕਿ ਉਹ ਸਭ ਕੁਝ ਲਿਆ ਗਿਆ, ਕਾਗਜ਼ਾਂ 'ਚ ਰੇਟ ਉਹੀ ਦਿਖਾਤਾ ਜੋ ਆਨਲਾਈਨ ਜੋ ਕੰਪਨੀ ਨੇ ਸ਼ੋਅ ਕੀਤਾ ਸੀ, ਪਰ ਇੱਕ ਇੱਕ ਗੱਡੀ ਦੇ ਮਗਰ ਉਹ ਕਹਿੰਦੇ ਦਸ ਤੋਂ ਪੰਦਰਾਂ ਲੱਖ ਦਾ ਡਿਸਕਾਊਂਟ ਲੈ ਕੇ ਤੇ ਉਹ ਆਪ ਛਕਿਆ ਗਿਆ। ਸੁਖਪਾਲ ਖਹਿਰਾ ਨੇ ਕਿਹਾ ਕਿ ਜਿਹੜੇ ਭਗਵੰਤ ਮਾਨ ਸਾਹਿਬ ਦੇ ਓਐਸਡੀ ਨੇ, ਉਹ ਕਹਿੰਦੇ ਸਾਨੂੰ ਪਤਾ ਲੱਗਾ ਹੈ, ਤੇ ਸੁਖਪਾਲ ਖਹਿਰਾ ਕਹਿੰਦੇ ਸਾਡੇ ਕੋਲ ਸਬੂਤ ਨੇ ਕਿ ਉਹਨਾਂ ਨੂੰ ਦੋ ਇਨੋਵਾ ਕ੍ਰਿਸਟਾ ਗੱਡੀਆਂ ਉਹਨਾਂ ਨੂੰ ਕੰਪਨੀ ਨੇ ਵੈਸੇ ਫ੍ਰੀ ਦਿੱਤੀਆਂ ਤੇ ਕਹਿੰਦੇ ਉਹਨਾਂ ਨੇ ਰੱਖੀਆਂ। ਹੁਣ ਸੁਖਪਾਲ ਖਹਿਰਾ ਇਹ ਕਹਿੰਦੇ ਕਿ ਕਰੋੜਾਂ ਰੁਪਏ ਦਾ ਘਪਲਾ। ਸੁਖਪਾਲ ਖਹਿਰਾ ਕਹਿੰਦੇ ਕਿ ਜਿਹੜੇ ਭਗਵੰਤ ਮਾਨ ਕਹਿੰਦੇ ਆ ਕਿ ਮੈਂ ਕਰਪਸ਼ਨ ਦੇ ਨੇੜੇ ਨਹੀਂ ਜਾਂਦਾ, ਮੈਂ ਤਾਂ ਭ੍ਰਿਸ਼ਟਾਚਾਰ ਰੋਕ ਦੇਣਾ, ਵੀ ਉਹ ਆਪ ਹੀ ਇਸ ਪੱਧਰ ਦੇ ਭ੍ਰਿਸ਼ਟਾਚਾਰ ਦੇ ਵਿੱਚ ਇਨਵੋਲਵ ਨੇ। ਸੁਖਪਾਲ ਖਹਿਰਾ ਕਹਿੰਦੇ ਕਿ ਮੈਂ ਪੰਜਾਬ ਦੇ ਡੀਜੀਪੀ ਨੂੰ ਸਾਰੀਆਂ ਨਾਲ ਰਸੀਦਾਂ ਲਾ ਕੇ, ਜਿਹੜੀਆਂ ਰਸਿਪਟ ਨੇ ਲਾ ਕੇ ਤੇ ਉਹ ਸ਼ਿਕਾਇਤ ਕਰ ਦਿੱਤੀ ਹੈ। ਨਾਲ ਉਹ ਕਹਿੰਦੇ ਮੈਂ ਸ਼ਿਕਾਇਤ ਦੀ ਇੱਕ ਕਾਪੀ ਈਡੀ ਸੀਬੀਆਈ ਨੂੰ ਵੀ ਭੇਜੀ ਹੈ। ਤੇ ਸੁਖਪਾਲ ਖਹਿਰਾ ਕਹਿੰਦੇ ਕਿ ਇਹਦੀ ਇਹਦੀ ਬਰੀਕੀ ਨਾਲ ਜਾਂਚ ਕਰਾ ਕੇ ਤੇ ਵੱਡਾ ਘਪਲਾ ਸਾਬਤ ਹੋਵੇਗਾ। ਸਿੱਧੇ ਦੋਸ਼ ਸੁਖਪਾਲ ਖਹਿਰਾ ਨੇ ਲਾਏ ਨੇ।
ਹੁਣ ਇੱਥੇ ਮੈਂ ਤੁਹਾਡੇ ਤੋਂ ਪੁੱਛਣਾ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਕੰਪਨੀਆਂ ਜਿਹੜਾ ਰੇਟ ਆਨਲਾਈਨ ਸ਼ੋਅ ਕੀਤਾ ਹੁੰਦਾ ਉਹਦੇ ਤੇ ਚੀਜ਼ਾਂ ਤੇ ਡਿਸਕਾਊਂਟ ਦਿੰਦੀਆਂ ਨੇ ਜਾਂ ਨਹੀਂ ਦਿੰਦੀਆਂ? ਤੁਹਾਨੂੰ ਕੀ ਲੱਗਦਾ? ਤੁਹਾਨੂੰ ਕੀ ਲੱਗਦਾ ਹੈ ਕਿ ਵਾਕਿਆ ਹੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਇੱਕ ਸੌ ਚੁਤਾਲੀ ਜਿਹੜੀਆਂ ਵੱਡੀਆਂ ਗੱਡੀਆਂ ਖਰੀਦੀਆਂ ਪੁਲਿਸ ਵਾਸਤੇ ਨਵੀਆਂ, ਉਹਨਾਂ ਦੇ ਵਿੱਚ ਕਰੋੜਾਂ ਦਾ ਡਿਸਕਾਊਂਟ ਲਿਆ ਹੋਵੇਗਾ? ਤੁਹਾਨੂੰ ਕੀ ਲੱਗਦਾ ਉਹ ਪੈਸੇ ਖਾਦੇ ਹੋਣਗੇ? ਤੁਹਾਨੂੰ ਕੀ ਲੱਗਦਾ ਐਦਾਂ ਸਰਕਾਰਾਂ ਜਾਂ ਐਦਾਂ ਮੰਤਰੀ ਪੈਸੇ ਖਾਂਦੇ ਹੋਣਗੇ ਜਾਂ ਖਾਂਦੇ ਨੇ? ਆਪਣਾ ਤਜਰਬਾ ਕਮੈਂਟ ਦੇ ਵਿੱਚ ਸਾਂਝਾ ਕਰਿਓ। ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ ਹੈ ਪਿਆਰਿਓ, ਦੇਖੋ, ਇੱਕ ਗੀਤ ਲਿਖਿਆ ਸੀ ਸੰਤ ਰਾਮ ਉਦਾਸੀ ਨੇ, ਉਹਦੀਆਂ ਸਤਰਾਂ ਨੇ। ਉਹ ਕਹਿੰਦਾ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਬਿਲੇ ਲਗਾ ਛੱਡਣਾ, ਇਹਨਾਂ ਦੇਸ਼ ਦਾ ਕੱਖ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਣਾ। ਅੱਜ ਤੱਕ ਬਹੁਤ ਸਾਰੇ ਜਿਹੜੇ ਰਾਜਨੇਤਾ ਨੇ, ਬਹੁਤ ਸਾਰੇ ਜਿਹੜੇ ਮੰਤਰੀ ਸੰਤਰੀ ਬਣੇ, ਉਹਨਾਂ ਦੇ ਉੱਪਰ ਵੱਡੇ ਘਪਲਿਆਂ ਦੇ ਦੋਸ਼ ਵੀ ਲੱਗੇ ਔਰ ਉਹ ਸਾਬਤ ਵੀ ਹੋਏ। ਲਾਲੂ ਪ੍ਰਸਾਦ ਯਾਦਵ ਵਰਗੇ, ਓਮ ਪ੍ਰਕਾਸ਼ ਜਿਹੜੇ ਮੁੱਖ ਮੰਤਰੀ ਰਿਹਾ ਲਾਲੂ ਪ੍ਰਸਾਦ ਯਾਦਵ, ਔਰ ਉਸ ਤੋਂ ਬਾਅਦ ਓਮ ਪ੍ਰਕਾਸ਼ ਚੌਟਾਲਾ ਜਿਹੜਾ ਹਰਿਆਣਾ ਦਾ ਮੁੱਖ ਮੰਤਰੀ ਰਿਹਾ, ਉਸ ਤੋਂ ਬਾਅਦ ਕਿੰਨੇ ਸਾਰੇ ਪੰਜਾਬ ਦੇ ਮੰਤਰੀ ਤੇ ਐਮਐਲਏ ਜਿਹੜੇ ਘਪਲਿਆਂ ਦੇ ਮਾਮਲੇ ਦੇ ਵਿੱਚ ਜੇਲ੍ਹਾਂ ਭੁਗਤ ਚੁੱਕੇ ਨੇ। ਪੰਜ ਪੰਜ ਸਾਲ ਦੀਆਂ ਜੇਲ੍ਹਾਂ ਹੋਈਆਂ ਨੇ ਕਈਆਂ ਨੂੰ, ਪਰ ਅਜੇ ਵੀ ਵੱਡੇ ਪੱਧਰ ਤੇ ਜਿਹੜੇ ਘਪਲੇ ਨੇ ਉਹਨਾਂ ਚੋਂ ਸਿਰਫ ਆਟੇ 'ਚ ਲੂਣ ਬਰਾਬਰ ਘਪਲੇ ਫੜੇ ਜਾਂਦੇ ਨੇ, ਬਾਕੀ ਗੁਪਤ ਰੱਖ ਲਏ ਜਾਂਦੇ ਨੇ। ਹੁਣ ਲੋਕਾਂ ਦਾ ਜਿਹੜਾ ਪੈਸਾ ਹੈ, ਇੱਕ ਵਾਰੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦਾ ਕਥਨ ਬੜਾ ਮਸ਼ਹੂਰ ਹੈ, ਵੈਸੇ ਆਮ ਲੋਕਾਂ ਨੂੰ ਤਾਂ ਉਸ ਤੋਂ ਵੱਧ ਪਤਾ ਹੈ। ਉਹ ਕਹਿੰਦਾ ਜੇਕਰ ਉੱਪਰੋਂ ਇੱਕ ਸੌ ਰੁਪਈਆ ਲੋਕਾਂ ਦੇ ਭਲੇ ਲਈ ਜਾਰੀ ਹੁੰਦਾ ਹੈ ਤਾਂ ਥੱਲੇ ਆਉਂਦਿਆਂ ਆਉਂਦਿਆਂ ਉਹ ਇੱਕ ਰੁਪਈਆ ਰਹਿ ਜਾਂਦਾ, ਨੜਿਨਵੇਂ ਰੁਪਈਏ ਰਸਤੇ ਦੇ ਵਿੱਚ ਖਾਦੇ ਪੀਤੇ ਜਾਂਦੇ। ਐਦਾਂ ਹੀ ਹੁਣ ਮੈਂ ਤੁਹਾਨੂੰ ਪੁੱਛਣਾ ਚਾਹਣਾ, ਜਿਵੇਂ ਤੁਸੀਂ ਸਾਰੇ ਮਿਹਨਤ ਕਰਦੇ ਹੋ, ਮੈਂ ਵੀ ਮਿਹਨਤ ਕਰ ਰਿਹਾ, ਵੀਡੀਓ ਬਣਾ ਰਿਹਾ, ਪਰ ਮਿਹਨਤ ਹੈ ਨਾ, ਅੱਡ ਅੱਡ ਤਰੀਕੇ ਨੇ ਮਿਹਨਤ ਕਰਨ ਦੇ। ਇਹ ਜਿਹੜੇ ਐਮਐਲਏ ਮੰਤਰੀ ਸੰਤਰੀ ਬਣ ਜਾਂਦੇ ਨੇ, ਇਹਨਾਂ ਨੂੰ ਕਦੀ ਤੁਸੀਂ ਕੰਮ ਕਰਦੇ, ਮਿਹਨਤ ਕਰਦੇ, ਕਿਰਤ ਕਰਦੇ, ਕਿਸੇ ਵੀ ਤਰ੍ਹਾਂ ਦਾ ਧੰਦਾ ਕਰਦੇ ਵੇਖਿਆ ਨਹੀਂ? ਫਿਰ ਇਹ ਇੰਨਾ ਜ਼ਿਆਦਾ ਖਰਚਾ ਕਰਦੇ ਆ, ਸਾਰਾ ਦਿਨ ਇਹਨਾਂ ਦੀਆਂ ਗੱਡੀਆਂ ਭੱਜਦੀਆਂ ਨੇ ਇੱਧਰ ਉੱਧਰ, ਲੋਕਾਂ ਨੂੰ ਚਾਹ ਪਾਣੀ ਖਰਚੇ, ਇਹਦੇ ਬਾਵਜੂਦ ਵੀ ਇਹ ਕਿੱਲਿਆਂ ਦੇ ਕਿੱਲੇ ਖਰੀਦ ਜਾਂਦੇ ਨੇ, ਵੱਡੀਆਂ ਵੱਡੀਆਂ ਕੋਠੀਆਂ ਬੰਗਲੇ ਪਾ ਜਾਂਦੇ ਨੇ, ਕਿੰਨੇ ਤਰ੍ਹਾਂ ਦੇ ਕਾਰੋਬਾਰ ਖੜੇ ਕਰ ਜਾਂਦੇ ਨੇ। ਕੋਈ ਹਸਪੀਟਲ ਪਾਈ ਜਾਂਦਾ ਹੈ, ਕੋਈ ਕਾਲਜ ਬਣਾਈ ਜਾਂਦਾ ਹੈ, ਕੋਈ ਹੋਰ ਫੈਕਟਰੀਆਂ ਲਾ ਗਿਆ, ਕਿਸੇ ਨੇ ਬਹੁਤ ਸਾਰੇ ਪੈਟਰੋਲ ਪੰਪ ਲਾ ਲਏ। ਇੰਨਾ ਕੁਛ ਕਰਨ ਵਾਸਤੇ ਇਹਨਾਂ ਕੋਲ ਪੈਸਾ ਕਿੱਥੋਂ ਆਉਂਦਾ, ਕਿੱਥੋਂ ਆਉਂਦਾ, ਕਿੱਥੋਂ ਆਉਂਦਾ?
ਪਾਰਟੀਬਾਜ਼ੀ ਚੋਂ ਬਾਹਰ ਨਿਕਲ ਕੇ, ਪਾਰਟੀਬਾਜ਼ੀ ਚ ਪੈ ਕੇ ਨਹੀਂ। ਦੇਖੋ, ਪਹਿਲਾਂ ਵਾਲੇ ਵੀ ਬਹੁਤ ਸਾਰੇ ਅਕਾਲੀਆਂ ਦੇ ਟਾਈਮ ਵੀ ਬਹੁਤ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋਇਆ, ਕਾਂਗਰਸ ਦੇ ਟਾਈਮ ਵੀ ਹੋਇਆ, ਭਾਜਪਾ ਦੇ ਟਾਈਮ ਵੀ ਹੋਇਆ, ਪਰ ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ। ਤਾਂ ਗੱਲ ਸਿੱਧੀ ਹੈ, ਪੰਜਾਬ ਦੇ ਲੋਕਾਂ ਦੀ ਮਿਹਨਤ ਦੀ ਕਿਰਤ ਦਾ ਪੈਸਾ ਜਿਹੜਾ ਉਹ ਟੈਕਸਾਂ ਦੇ ਰਾਹੀਂ ਖਜ਼ਾਨੇ 'ਚ ਜਾਂਦਾ ਹੈ, ਉਸ ਤੋਂ ਬਾਅਦ ਉਹ ਵੱਡੇ ਪੱਧਰ ਤੇ ਪੈਸਾ ਖੁਰਦ-ਬੁਰਦ ਅੱਜ ਤੱਕ ਹੁੰਦਾ ਰਿਹਾ। ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਇਹ ਜਿਹੜੇ ਗੰਭੀਰ ਦੋਸ਼ ਲੱਗੇ ਨੇ, ਕੀ ਇਹ ਸਾਬਤ ਹੋਣਗੇ? ਵੇਖੋ, ਕੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੇਲ੍ਹ ਜਾ ਸਕਦੇ ਨੇ? ਹਾਂ, ਜਾ ਸਕਦੇ ਨੇ। ਕਿਵੇਂ? ਕੀ ਕੇਜਰੀਵਾਲ ਸਾਹਿਬ ਜੇਲ੍ਹ ਨਹੀਂ ਗਏ? ਕਿੰਨੇ ਮਹੀਨੇ ਕੇਜਰੀਵਾਲ ਸਾਹਿਬ ਜੇਲ੍ਹ ਚ ਲਾ ਕੇ ਆਏ ਨੇ? ਉਪ ਮੁੱਖ ਮੰਤਰੀ ਦੀ ਦਿੱਲੀ ਦੇ ਜਿਹੜੇ ਮਨੀਸ਼ ਸਿਸੋਦੀਆ, ਉਹ ਜੇਲ੍ਹ ਨਹੀਂ ਗਏ? ਕਿੰਨੇ ਮਹੀਨੇ ਉਹ ਜੇਲ੍ਹ ਲਾ ਕੇ ਆਏ ਨੇ? ਸਤਿੰਦਰ ਜੈਨ ਮੰਤਰੀ ਦਿੱਲੀ ਦੇ ਰਹੇ ਨੇ, ਕੀ ਉਹ ਜੇਲ੍ਹ ਨਹੀਂ ਗਏ? ਕਿੰਨੇ ਮਹੀਨੇ ਜੇਲ੍ਹ 'ਚ ਰਹਿ ਕੇ ਆਏ ਨੇ? ਸੰਜੇ ਸਿੰਘ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਕੀ ਉਹ ਜੇਲ੍ਹ ਨਹੀਂ ਗਏ? ਗਏ। ਹੁਣ ਮੈਂ ਨਹੀਂ ਕਹਿੰਦਾ ਕਿ ਦੂਜੇ ਦੁੱਧ ਧੋਤੇ, ਪਰ ਮੈਂ ਇਹ ਕਹਿਣਾ ਕਿ ਜਿਹੜਾ ਸ਼ਰਾਬ ਘੁਟਾਲੇ ਦਾ ਵੱਡਾ ਦੋਸ਼ ਦਿੱਲੀ 'ਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਤੇ ਲੱਗਿਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਅਜੇ ਵੀ ਕਹਿੰਦੀ ਹੈ ਕਿ ਉਹ ਦੋਸ਼ ਝੂਠੇ ਨੇ। ਹੁਣ ਦੇਖੋ, ਗੱਲ ਇਹ ਆ ਕਿ ਹੋ ਸਕਦਾ ਮੁੱਖ ਮੰਤਰੀ ਸਾਹਿਬ ਨੇ ਇਸ ਤਰ੍ਹਾਂ ਇਹ ਨਾ ਕੀਤਾ ਹੋਵੇ, ਪਰ ਦੋਸ਼ ਲੱਗੇ ਨੇ, ਜਾਂਚ ਹੋਣੀ ਚਾਹੀਦੀ ਹੈ। ਕਿਉਂਕਿ ਸੁਖਪਾਲ ਸਿੰਘ ਖਹਿਰਾ ਨੇ ਤਾਂ ਇਹ ਵੀ ਕਿਹਾ, ਉਹ ਕਹਿੰਦਾ ਕਿ ਪਹਿਲੀ ਗੱਲ, ਜੇਕਰ ਸੜਕ ਸੁਰੱਖਿਆ ਵਾਲਿਆਂ ਨੂੰ ਗੱਡੀਆਂ ਦੇਣੀਆਂ ਸੀ ਤਾਂ ਉਹ ਛੱਤੀ ਛੱਤੀ ਲੱਖ ਦੀ ਗੱਡੀ ਦਾ ਕੀ ਮਤਲਬ ਸੀ? ਉਹ ਕਹਿੰਦੇ ਇਸ ਤੋਂ ਕਿਤੇ ਸਸਤੀਆਂ ਗੱਡੀਆਂ ਵੀ ਦਿੱਤੀਆਂ ਜਾ ਸਕਦੀਆਂ ਸੀ। ਉਹ ਕਹਿੰਦੇ ਤਾਕਤਵਰ ਗੱਡੀਆਂ ਜਿਹੜੀਆਂ ਇਦੋਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਸਸਤੀਆਂ ਨੇ, ਮਤਲਬ ਪੰਦਰਾਂ ਅਠਾਰਾਂ ਲੱਖ ਦੀ ਗੱਡੀ ਆ ਜਾਂਦੀ ਹੈ, ਉਹ ਵੀ ਦਿੱਤੀ ਜਾ ਸਕਦੀ ਸੀ। ਸੁਖਪਾਲ ਖਹਿਰਾ ਕਹਿੰਦੇ ਕਿ ਇੰਨਾ ਪੈਸਾ ਗੱਡੀਆਂ ਦੇ ਉੱਪਰ ਫੂਕਿਆ ਗਿਆ, ਪੰਜਾਹ ਤੋਂ ਸੱਠ ਕਰੋੜ। ਇੱਕ ਪਾਸੇ ਪੰਜਾਬ ਲਗਾਤਾਰ ਕਰਜ਼ਾਈ ਹੋ ਰਿਹਾ, ਜਿਹੜਾ ਪੰਜਾਬ ਸਰਕਾਰ ਆ ਉਹ ਸੈਂਟਰ ਗਵਰਨਮੈਂਟ ਤੋਂ ਲਗਾਤਾਰ ਕਰਜ਼ਾ ਲੈ ਰਿਹਾ, ਤੇ ਦੂਜੇ ਪਾਸੇ ਇੰਨਾ ਪੈਸਾ। ਹੁਣ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਰਾਂ ਨੇ ਇਹਦੇ ਤੇ ਕਿਹਾ ਸੀ ਵੀ ਅਸੀਂ ਜਿਹੜੀ ਐਸ ਐਸ ਐਫ ਸੜਕ ਸੁਰੱਖਿਆ ਫੋਰਸ ਬਣਾਈ ਹੈ, ਇਹਨੂੰ ਅਸੀਂ ਜਿਹੜੀਆਂ ਗੱਡੀਆਂ ਦੇ ਰਹੇ ਹਾਂ ਇਹ ਇਸ ਪਾਵਰ ਦੀਆਂ ਦੇ ਰਹੇ ਹਾਂ ਵੀ ਕਿਤੇ ਕੋਈ ਐਕਸੀਡੈਂਟ ਹੋਇਆ ਜਾਂ ਭਾਰੀ ਵਾਹਨ ਹੈ ਤਾਂ ਇੰਨੀ ਤਾਕਤਵਰ ਗੱਡੀ ਹੋਣੀ ਚਾਹੀਦੀ ਹੈ ਜਿਹੜੀ ਉਹਨੂੰ ਖਿੱਚ ਕੇ ਪਾਸੇ ਕਰ ਸਕੇ।
ਹੋ ਸਕਦਾ ਭਾਈ ਸਾਰੀ ਪਲੈਨਿੰਗ ਵਾਕਿਆ ਹੀ ਇਸੇ ਇਸੇ ਸੋਚ ਚੋਂ ਕੀਤੀ ਗਈ ਹੋਵੇ, ਪਰ ਜਿਹੜੇ ਦੋਸ਼ ਸੁਖਪਾਲ ਖਹਿਰਾ ਨੇ ਲਾਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ? ਆਮ ਆਦਮੀ ਪਾਰਟੀ ਦੇ ਕਈ ਸਾਰੇ ਮੰਤਰੀਆਂ ਤੇ ਐਮਐਲਏ ਤੇ ਪਹਿਲਾਂ ਵੀ ਦੋਸ਼ ਲੱਗੇ ਨੇ, ਪਰ ਉਹਨਾਂ ਦੀ ਜਾਂਚ ਕਰਾ ਕੇ ਲੋਕਾਂ ਸਾਹਮਣੇ ਨਹੀਂ ਰੱਖੀ ਗਈ। ਆਮ ਆਦਮੀ ਪਾਰਟੀ ਦੇ ਇੱਕ ਸਿਹਤ ਮੰਤਰੀ ਵਿਜੇ ਸਿੰਗਲਾ, ਜਿਨ੍ਹਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਕਿਹਾ ਸੀ ਕਿ ਮੇਰੇ ਕੋਲ ਇਹਦੇ ਭ੍ਰਿਸ਼ਟਾਚਾਰ ਦੇ ਸਬੂਤ ਪਹੁੰਚੇ ਨੇ ਤੇ ਮੈਂ ਫੜ ਰਿਹਾ ਇਹਨੂੰ, ਤੇ ਬਾਅਦ ਦੇ ਵਿੱਚ ਅਦਾਲਤ ਦੇ ਵਿੱਚ ਜਿਹੜੀ ਪੁਲਿਸ ਨੇ ਰਿਪੋਰਟ ਪੇਸ਼ ਕੀਤੀ ਮਹੀਨਾ ਪਹਿਲਾਂ, ਉਹਦੇ ਵਿੱਚ ਕਲੀਨ ਚਿੱਟ, ਸਾਫ਼ ਸੁਥਰਾ ਉਸ ਮੰਤਰੀ ਨੂੰ ਸਾਬਤ ਕਰਤਾ, ਕਿਹਾ ਵੀ ਕੋਈ ਸਬੂਤ ਨਹੀਂ ਮਿਲਿਆ। ਪਰ ਜਦੋਂ ਪੂਰੇ ਪੰਜਾਬ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਖੁਦ ਕਿਹਾ ਸੀ ਕਿ ਮੇਰੇ ਕੋਲ ਇਹਦੇ ਭ੍ਰਿਸ਼ਟਾਚਾਰ ਦੇ ਸਬੂਤ ਪਹੁੰਚੇ ਨੇ ਤੇ ਮੈਂ ਇਹ ਤੇ ਕਾਰਵਾਈ ਕਰ ਰਿਹਾ, ਤਾਂ ਫਿਰ ਉਹ ਸਬੂਤ ਜਿਹੜੇ ਮੁੱਖ ਮੰਤਰੀ ਸਾਹਿਬ ਕੋਲ ਪਹੁੰਚੇ ਸੀ, ਉਹਨਾਂ ਨੇ ਅਦਾਲਤ 'ਚ ਕਿਉਂ ਨਹੀਂ ਪੇਸ਼ ਕੀਤੇ, ਅਦਾਲਤ 'ਚ ਕਿਉਂ ਨਹੀਂ ਦਿੱਤੇ? ਤੇ ਜਾਂ ਫਿਰ ਕੀ ਮੁੱਖ ਮੰਤਰੀ ਸਾਹਿਬ ਨੇ ਬਿਨਾਂ ਤੱਥਾਂ ਸਬੂਤਾਂ ਤੋਂ ਐਵੇਂ ਹੀ ਕਾਰਵਾਈ ਕਰਤੀ ਮੰਤਰੀ ਤੇ? ਦੋਸ਼ ਤਾਂ ਜਿਹੜੇ ਫੌਜਾ ਸਿੰਘ ਸਰਾਰੀ ਐਮਐਲਏ ਗੁਰੂ ਹਰਸਹਾਏ ਜਿਹੜੇ ਮੰਤਰੀ ਵੀ ਬਣਾਏ ਸੀ, ਉਹਨਾਂ ਤੇ ਵੀ ਲੱਗੇ ਸੀ, ਫਿਰ ਉਹਨਾਂ ਨੂੰ ਮੰਤਰੀ ਪਦ ਤੋਂ ਹਟਾਤਾ, ਪਰ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਉਹਨਾਂ ਦੇ ਉੱਪਰ ਜਿਹੜੀਆਂ ਵੀਡੀਓ ਆਡੀਓ ਰਿਕਾਰਡਿੰਗ ਕਥਿਤ ਤੌਰ ਤੇ ਜਾਰੀ ਕੀਤੀਆਂ ਗਈਆਂ, ਉਹ ਸੱਚੀਆਂ ਸੀ ਕਿ ਝੂਠੀਆਂ ਸੀ। ਇੱਥੇ ਬਸ ਨਹੀਂ, ਦੋਸ਼ ਤਾਂ ਅਨਮੋਲ ਗਗਨ ਮਾਨ ਤੇ ਵੀ ਲੱਗੇ, ਦੋਸ਼ ਤਾਂ ਜਿਹੜੇ ਇਹਨਾਂ ਦੇ ਐਮਐਲਏ ਬੀਬੀ ਮਾਣੂਕੇ ਆ ਉਹਦੇ ਤੇ ਵੀ ਲੱਗੇ, ਦੋਸ਼ ਤਾਂ ਹੋਰ ਵੀ ਕਿੰਨੇ ਸਾਰੇ ਐਮਐਲਏ ਤੇ ਮੰਤਰੀਆਂ ਦੇ ਉੱਪਰ ਲੱਗੇ, ਪਰ ਜਾਂਚ ਕਰਕੇ ਪੜਤਾਲ ਕਰਕੇ ਸੱਚ ਸਾਹਮਣੇ ਨਹੀਂ ਲਿਆਂਦਾ ਗਿਆ। ਹੁਣ ਇੱਕ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਅਰੋੜਾ ਸਾਹਿਬ ਹੈ, ਉਹਨੂੰ ਗ੍ਰਿਫਤਾਰ ਕੀਤਾ ਹੋਇਆ। ਲੋਕ ਤਾਂ ਕਹਿੰਦੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਵੀ ਬਰੀ ਕਰਵਾ ਦੇਣਾ, ਤੇ ਜਾਂ ਫਿਰ ਹੋ ਸਕਦਾ ਉਹ ਅੰਦਰ ਖਾਤੇ ਕਿਸੇ ਹੋਰ ਪਾਰਟੀ ਵੱਲ ਜਾਣ ਦੀ ਕੋਸ਼ਿਸ਼ ਕਰ ਰਹੇ ਹੋਣ ਤੇ ਤਾਂ ਫੜੇ ਹੋਣ। ਇਹ ਤਾਂ ਬਈ ਹੁਣ ਜਿਵੇਂ ਪਿੰਡਾਂ ਵਾਲੇ ਕਹਿੰਦੇ ਹੁੰਦੇ ਆ, ਰੱਬ ਜਾਣੇ। ਪਰ ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ।